ਦੋਸਤੋ, ਕਈ ਵਾਰੀ ਨਾ ਸ਼ੌਂਕ ਹੀ ਜਾਨ ਦਾ ਦੁਸ਼ਮਣ ਬਣ ਜਾਂਦਾ ਹੈ। ਰਾਜਵੀਰ ਜਵੰਦੇ ਨੂੰ ਮਹਿੰਗੀਆਂ ਮਹਿੰਗੀਆਂ ਬਾਈਕਾਂ ਰੱਖਣ ਦਾ ਸ਼ੌਂਕ ਸੀ ਅਤੇ ਕਈ ਵਾਰ ਤਾਂ ਵੀਰ ਪਹਾੜੀਆਂ ਦੇ ਏਰੀਏ ਦੇ ਵੱਲ ਨੂੰ ਇਕੱਲਾ ਹੀ ਆਪਣਾ ਮੋਟਰਸਾਈਕਲ ਲੈ ਕੇ ਚਲੇ ਜਾਂਦਾ ਸੀ। ਆਪਣੇ ਦੇਸ਼ ਦਾ ਕਦੇ ਸੁਧਾਰ ਨਹੀਂ ਹੋ ਸਕਦਾ। ਇਹ ਮਹਿੰਗੀਆਂ ਮਹਿੰਗੀਆਂ ਬਾਈਕਾਂ ਦੇ ਚੱਲਣ ਵਾਲੀਆਂ ਆਪਣੇ ਮੁਲਕ 'ਚ ਸੜਕਾਂ ਹੈ ਨਹੀਂ ਦੋਸਤੋ, ਅਤੇ ਆਪਾਂ ਤੋਂ ਜੋ ਗਊ ਟੈਕਸ ਲੈਂਦੇ ਨੇ ਉਹਨਾਂ ਨੂੰ ਵੀ ਇਹ ਸਾਂਭ ਨਹੀਂ ਸਕਦੇ। ਤੇ ਦੇਖੋ ਪਸ਼ੂ ਕਿਵੇਂ ਸੜਕਾਂ ਦੇ ਉੱਪਰ, ਜ਼ਿਆਦਾਤਰ ਕਾਰਨ ਪਸ਼ੂ ਹੀ ਬਣਦੇ ਨੇ ਐਕਸੀਡੈਂਟ ਦਾ, ਜੋ ਰਾਜਵੀਰ ਜਵੰਦੇ ਵੀਰ ਦੇ ਨਾਲ ਹੋਇਆ। ਐਕਸੀਡੈਂਟ ਤੋਂ ਪਹਿਲਾਂ ਦੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਭ ਕੁਝ ਰਿਕਾਰਡ ਹੋ ਗਿਆ। Rajvir jawanda ਆਪਣੀ ਬਾਈਕ ਤੇ ਜਾ ਰਿਹਾ ਹੁੰਦਾ ਤੇ ਦੇਖੋ ਅਚਾਨਕ ਜਦੋਂ ਮੋੜ ਮੁੜਦਾ ਤਾਂ ਸਾਹਮਣੇ ਪਸ਼ੂ ਆ ਜਾਂਦੇ ਨੇ। ਸਾਰੇ ਮੇਰੇ ਭੈਣ ਭਰਾ ਰਾਜਵੀਰ ਜਵੰਦੇ ਵੀਰ ਦੇ ਲਈ ਅਰਦਾਸ ਜ਼ਰੂਰ ਕਰਿਓ, ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਮੁੜ ਸਟੇਜਾਂ ਦੇ ਉੱਪਰ ਉਦਾਂ ਹੀ ਅਖਾੜੇ ਲਾਵੇ।
ਲਓ ਜੀ, ਆਪਾਂ ਪਹਾੜਾਂ 'ਚ ਐਂਟਰ ਕਰ ਚੁੱਕੇ ਆ, ਹਿੱਲ ਏਰੀਆ ਆ ਗਿਆ ਆ। ਗੱਡੀ ਤੇ ਕਦੇ ਨਜ਼ਾਰਾ ਨਹੀਂ ਆ ਸਕਦਾ ਜਿਹੜਾ ਬਾਈਕ ਤੇ ਆਉਂਦਾ। ਤਾਂ ਚਾਹੇ ਬਿਮਰ 'ਚ ਹੀ ਬੈਠੇ ਆ।